Khabarwaale T V ਤੇ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਮਿੰਦਰ ਸਿੰਘ ਜੱਟਪਰੀ, ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜ ਸ਼ਾਨ ਪ੍ਰੋਗਰਾਮ ਦੇ ਵਿੱਚ ਦੇਸ਼ ਦੀ ਰਾਜਨੀਤੀ 'ਚ ਹੋਏ ਵੱਡੇ ਸਿਆਸੀ ਧਮਾਕੇ ਤੇ ਗੱਲ ਕਰਾਂਗੇ। ਗੱਲ ਕਰਾਂਗੇ Delhi ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਅਹ, ਅ, ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਹੜੇ ਕਿ ਐਕਸਾਈਜ਼ ਪਾਲਿਸੀ ਨੂੰ ਲੈ ਕੇ ਇੱਕ ਸੌ ਇਕਹੱਤਰ ਦਿਨਾਂ ਤੋਂ ਈਡੀ ਵੱਲੋਂ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ ਵਿੱਚ ਭੇਜੇ ਗਏ ਸਨ। ਉਹਨਾਂ ਦੀ ਜਿਉਂ ਹੀ ਸੁਪਰੀਮ ਕੋਰਟ ਵੱਲੋਂ ਰਿਹਾਈ ਕੀਤੀ ਜਾਂਦੀ ਆ ਤੇ ਤਿਹਾੜ ਜੇਲ੍ਹ ਦੇ ਵਿੱਚ ਆਉਣ ਤੋਂ ਭਾਵੇਂ ਅ, ਬਾਅਦ ਦੋ ਦਿਨਾਂ ਦੇ ਬਾਅਦ ਇਹ ਇਹ ਕਿਆਸਾਂ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਅ, ਰੀਸ਼ਫਲ ਹੋਵੇਗਾ ਅਤੇ ਵੱਡੀ ਹਲਚਲ ਹੋਵੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਚੋਂ ਬਾਹਰ ਆ ਗਏ ਹਨ। ਪਰ ਅਜਿਹਾ ਅਜੇ ਨਹੀਂ ਹੋਇਆ, ਜਦ ਕਿ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਵੱਲੋਂ ਆਪਣੇ Delhi ਦੇ ਸੀਐਮ ਪਦ ਦੇ ਅਹੁਦੇ ਤੋਂ ਅਸਤੀਫਾ ਦੇਣ ਦੀ ਖਬਰ ਨੇ ਕੱਲੇ Delhi ਜਾਂ ਪੰਜਾਬ 'ਚ ਨਹੀਂ ਹਲਚਲ ਮਚਾਈ, ਸਗੋਂ ਦੇਸ਼ ਦੀ ਰਾਜਨੀਤੀ ਦੇ ਵਿੱਚ ਵੱਡੀ ਹਲਚਲ ਪੈਦਾ ਕਰ ਦਿੱਤੀ। ਅਰਵਿੰਦ ਕੇਜਰੀਵਾਲ ਜਦੋਂ ਅ, ਆਪਣੇ ਸੀਐਮ ਪਦ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤਾਂ ਉਸ ਦੇ ਅ, ਇੱਕ ਦੋ ਸਾਥੀਆਂ ਨੂੰ ਛੱਡ ਕੇ ਕਿਸੇ ਨੂੰ ਵੀ ਭਿਣਕ ਨਹੀਂ ਸੀ ਕਿ ਮੁੱਖ ਮੰਤਰੀ ਅ, Delhi ਅਰਵਿੰਦ ਕੇਜਰੀਵਾਲ ਐਡਾ ਵੱਡਾ ਐਲਾਨ ਕਰ ਦੇਣਗੇ। ਜਦੋਂ ਜਿਉਂ ਹੀ ਮੁੱਖ ਮੰਤਰੀ ਨੇ ਆਪਣੀ ਸੱਦੀ ਗਈ ਅ, ਜਿਹੜੇ ਹਾਈ ਲੈਵਲ ਜਿਹੜੇ ਵਰਕਰ ਆ, ਉਹਨਾਂ ਦੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਲਾਈਵ ਹੋ ਕੇ ਅਨਾਉਂਸ ਕੀਤਾ ਤਾਂ ਸਾਰੇ ਹੈਰਾਨ ਰਹਿ ਗਏ ਕਿ Delhi ਦੇ ਮੁੱਖ ਮੰਤਰੀ ਵੱਲੋਂ ਐਡਾ ਵੱਡਾ ਫੈਸਲਾ ਲਿਆ ਗਿਆ। ਭਾਵੇਂ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਆਪ ਆਪਣੇ ਆਪ ਨੂੰ ਤੇ ਆਪਣੇ ਸਾਥੀਆਂ ਨੂੰ, ਜਿਹੜੇ ਕਿ ਮਨੀਸ਼ ਸਿਸੋਦੀਆ ਹੋਰੀ, ਜਿਹੜੇ ਉਹ ਵੀ ਜ਼ਮਾਨਤ ਤੇ ਆਏ ਹਨ, ਸੰਜੇ ਸਿੰਘ ਹੋਰੀ ਵੀ ਜ਼ਮਾਨਤ ਤੇ ਆਏ ਹੋਏ ਹਨ, ਨੂੰ ਨਿਰਦੋਸ਼ ਦੱਸਦਿਆਂ ਅ, ਭਾਰਤੀ ਜਨਤਾ ਪਾਰਟੀ ਤੇ ਤਿੱਖੇ ਹਮਲੇ ਕਰਦਿਆਂ ਕਿਹਾ ਕਿ ਉਹਨਾਂ ਨੇ ਇਹ ਸੋਚਿਆ ਸੀ ਕਿ ਉਹ ਜ਼ਰੂਰ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਅਸਤੀਫਾ ਦੇਣਗੇ। ਇਹ ਲੋਕ ਅਦਾਲਤ ਦੇ ਵਿੱਚ ਆ ਕੇ ਉਹਨਾਂ ਨੇ ਅਸਤੀਫਾ ਦਿੱਤਾ। ਜਿਨ੍ਹਾਂ ਲੋਕਾਂ ਨੇ ਭਾਵੇਂ ਉਹਨਾਂ ਕਿਹਾ ਕਿ ਸੁਪਰੀਮ ਕੋਰਟ ਨੇ ਸਭ ਕੁਝ ਦੇਖ ਕੇ ਹੀ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਦੂਜੇ ਪਾਸੇ ਉਧਰ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਜਦੋਂ ਜਿਉਂ ਹੀ ਅਸਤੀਫਾ ਦਿੱਤਾ ਗਿਆ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਜਿਹੜੇ ਹੈਗੇ ਆ ਸਿਆਸੀ ਬਿਆਨ ਦਾਗੇ ਗਏ ਤੇ ਭਾਵੇਂ ਕਿ ਸੀਐਮ ਕੇਜਰੀਵਾਲ ਨੇ ਇਹ ਵੀ ਐਲਾਨ ਕੀਤਾ ਕਿ ਦੋ ਦਿਨਾਂ ਬਾਅਦ ਉਹ ਅਸਤੀਫਾ ਦੇਵੇਗਾ ਤੇ ਉਹ ਨਵਾਂ ਚਿਹਰਾ ਮੁੱਖ ਮੰਤਰੀ ਪਦ ਲਈ ਦਿੱਤਾ ਜਾਵੇਗਾ। ਹੁਣ ਇੱਕ ਗੱਲ ਸਾਫ਼ ਹੋ ਗਈ ਹੈ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇਣ ਤੋਂ ਬਾਅਦ ਇੱਕ ਇਹ ਵੀ ਦੱਸ ਦਿੱਤਾ ਕਿ ਉਹ ਤਿਆਗ ਦਾ ਮੇਧਾ ਵੀ ਰੱਖਦੇ ਹਨ। ਕਿਤੇ ਨਾ ਕਿਤੇ ਸਿਆਸੀ ਮਾਹਰ ਪੰਜਾਬ ਵੱਲ ਨੂੰ ਵੀ ਇਸ਼ਾਰੇ ਕਰ ਰਹੇ ਹਨ ਕਿ ਪੰਜਾਬ ਦੇ ਵਿੱਚ ਵੀ ਵੱਡਾ ਫੇਰਬਦਲ ਹੋ ਸਕਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ Delhi, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹਨਾਂ ਨੇ ਖੁਦ ਅਸਤੀਫਾ ਦੇ ਕੇ ਦੱਸ ਦਿੱਤਾ ਕਿ ਕੁਰਸੀ ਦੇ ਨਾਲ ਕਦੇ ਵੀ ਮੋਹ ਨਹੀਂ ਰੱਖਣਾ ਤੇ ਨਾਲ ਹੀ ਇਹਦੇ ਨਾਲ ਉਹ ਪਾਰਟੀ ਨੂੰ ਵੱਡਾ ਕਰ ਗਏ ਹਨ, ਕਿਉਂਕਿ ਆਮ ਤੌਰ ਤੇ ਲੋਕ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਵੋਟਾਂ ਪਾਉਂਦੇ ਨੇ, ਪਰ ਜਿਉਂ ਹੀ ਸਿਆਸੀ ਆਗੂ ਮਿਨਿਸਟਰਾਂ ਦੇ ਅਹੁਦੇ ਤੇ ਪਹੁੰਚ ਜਾਂਦੇ ਨੇ, ਪਰ ਉਹ ਆਪਣੇ ਪਾਰਟੀ ਦੇ ਵਰਕਰਾਂ ਨੂੰ ਅੱਖੋਂ ਪਰੋਖੇ ਕਰਕੇ ਤੇ ਜਾਂ ਭਖਦੇ ਮਸਲਿਆਂ ਨੂੰ ਜਿਨ੍ਹਾਂ ਕਰਕੇ ਉਹ ਸੱਤਾ ਤੇ ਆਏ ਹੁੰਦੇ ਨੇ, ਤਾਂ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਕੁਰਸੀ ਦੇ ਨਾਲ ਜ਼ਿਆਦਾ ਮੋਹ ਪਾ ਲੈਂਦੇ ਨੇ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਸੀਐਮ ਪਦ ਦੇ ਅਸਤੀਫੇ ਨੂੰ ਇਸ ਲਈ ਅਹਿਮ ਮੰਨਿਆ ਜਾ ਰਿਹਾ ਹੈ ਕਿ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਉੱਥੇ ਉਹ ਪ੍ਰਚਾਰ ਆਪਣੀ ਪਾਰਟੀ ਲਈ ਕਰਨਗੇ ਤੇ ਨਾਲ ਹੀ ਛੇ ਮਹੀਨੇ ਤੱਕ Delhi ਸਰਕਾਰ ਦੀਆਂ ਜਿਹੜੀਆਂ ਕਿ ਨਵੀਂ ਸਰਕਾਰ ਦੀਆਂ ਚੋਣਾਂ ਹੋਣੀਆਂ ਨੇ ਵਿਧਾਨ ਸਭਾ ਦੀਆਂ, ਉੱਥੇ ਲਈ ਵੀ ਉਹ ਆਪਣੇ ਪਦ ਤੋਂ ਪਾਸੇ ਹਟ ਕੇ ਗਰਾਊਂਡ ਪੱਧਰ ਤੇ ਜਿਹੜਾ ਕਿ ਉਹ ਪ੍ਰਚਾਰ ਕਰਨਗੇ। ਨਾਲ ਹੀ ਉਹ ਆਪਣੇ ਕੁਰਸੀ ਤੋਂ ਮੋਹ ਤਿਆਗਣ ਵਾਲੀਆਂ ਜਿਹੜਾ ਹੈਗਾ ਜਿਗਰਾ ਹਿਰਦਾ ਲੋਕਾਂ ਸਾਹਮਣੇ ਰੱਖਣਗੇ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਾਂਗੇ ਪੰਜਾਬ ਵਿੱਚ ਕਦੋਂ ਰੀਸ਼ਫਲ ਹੋਵੇਗਾ, ਕਿਉਂਕਿ ਮੀਡੀਆ ਰਿਪੋਰਟਾਂ ਅਨੁਸਾਰ ਦੋ ਦੋ ਮੰਤਰੀਆਂ ਦੀਆਂ ਵੀਡੀਓ ਵਾਇਰਲ ਹੋਣ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਰੀਸ਼ਫਲ ਦੀ ਗੱਲ ਚੱਲ ਰਹੀ ਸੀ ਤੇ ਇੱਕ ਦੋ ਮੰਤਰੀਆਂ ਦੀ ਮਾੜੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਚਰਚਾ ਸੀ ਕਿ ਉਹਨਾਂ ਦਾ ਵੀ ਰੀਸ਼ਫਲ ਹੋਣਾ ਬਾਕੀ ਹੈ। ਹੁਣ ਇਹ ਦੇਖਣਾ ਹੋਵੇਗਾ ਕਦੋਂ ਤੱਕ ਪੰਜਾਬ ਦੀ ਰੀਸ਼ਫਲ ਹੋਵੇਗੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜ ਸ਼ਾਨ ਲੈ ਕੇ ਪ੍ਰੋਗਰਾਮ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।